ਹਾਂਜੀ, Sat shree akal ji saare apne YouTube wale veera bhravan nu, bhena matava nu, ਸਾਰਿਆਂ ਨੂੰ ਸੁੱਖੀ ਵੱਲੋਂ ਪਿਆਰ ਭਰੀ Sat shree akal ji, sukreetvlogz ਵੱਲੋਂ ਵੀ। ਸੋ ਕਿੱਦਾਂ ਜੀ ਸਾਰੇ ਵੀਰ ਭਰਾ, ਚੜ੍ਹਦੀ ਕਲਾ ਜੀ? ਘਰ ਪਰਿਵਾਰ ਸ਼ੌਂਕ ਸ਼ਿਕਾਰ ਵਧੀਆ ਚੱਲੀ ਜਾਣ ਡਿਆ? ਸਿਹਤਾਂ ਤਬੀਅਤਾਂ ਸਾਰੇ ਮੇਰੇ ਭਰਾਵਾਂ ਦੀ ਆ ਓਕੇ ਆ ਜੀ, ਚੜ੍ਹਦੀ ਕਲਾ ਵਾ, ਸ਼ੌਂਕ ਸ਼ਿਕਾਰ ਵਧੀਆ ਚੱਲੀ ਜਾਣ ਡਿਆ। ਚਲੋ ਵਧੀਆ ਗੱਲ ਆ ਜੀ, ਵਧੀਆ ਹੀ ਚਾਹੀਦਾ ਜੀ। ਸੋ ਜਿਹੜੀ ਪਿਛਲੀ ਵੀਡੀਓ ਤੁਸੀਂ ਦੇਖੀ ਆਪਣੀ ਜਤਨ ਬਾਈ ਹੁਣਾਂ ਦੇ ਨਾਲ, ਤੇ ਰਿਸਪੌਂਸ ਬਹੁਤ ਵਧੀਆ ਆਇਆ, ਠੀਕ ਆ ਜੀ। ਤੇ ਵਧੀਆ ਰਿਸਪੌਂਸ ਕਰਕੇ ਮਤਲਬ ਕਿ ਤਾਂ ਰਿਸਪੌਂਸ ਵਧੀਆ ਆ ਗਿਆ, ਉਹ ਆਈਫੋਨ ਦੇ ਵਿੱਚ ਨਾ ਵੀਡੀਓ ਬਣਾਈ ਹੋ ਸੀ ਅਸੀਂ, ਠੀਕ ਆ ਜੀ। ਵੀਡੀਓ ਥੱਲੇ ਕਮੈਂਟ ਵੀ ਲਾਇਆ ਕਿ ਵੀਰ ਜੀ ਇਸ ਕੁਆਲਿਟੀ ਦੀ ਵੀਡੀਓ ਅੱਗੇ ਲਾਇਆ ਕਰੋ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਵਾਂ ਮੈਂ, ਆਈਫੋਨ ਹੀ ਲਵਾਂਗੇ, ਕੋਈ ਵਧੀਆ ਕੈਮਰਾ ਲਵਾਂਗੇ ਜੀ, ਠੀਕ ਆ। ਥੋੜ੍ਹਾ ਜਿਹਾ ਹੱਥ ਤੰਗ ਚੱਲਦਾ ਸਾਡਾ, ਤਾਂ ਕਰਕੇ ਮਤਲਬ ਕਿ ਹਜੇ ਆਪਣੇ ਸਿੰਪਲ ਫੋਨ ਦੇ ਵਿੱਚ ਵੀਡੀਓ ਬਣਾਈ ਦੀ ਆ। ਬਹੁਤ ਜਲਦੀ ਤੁਹਾਨੂੰ ਕੁਆਲਿਟੀ ਵੀ ਵਧੀਆ ਸੁਥਰੀ ਮਿਲੂਗੀ ਜੀ ਦੇਖਣ ਨੂੰ, ਠੀਕ ਆ ਜੀ। ਉਹਦੇ ਲਈ ਬਹੁਤ ਜਲਦੀ ਹੀ ਤੁਹਾਨੂੰ ਵਧੀਆ ਕੁਆਲਿਟੀ ਦੇਖਣ ਨੂੰ ਮਿਲੂਗੀ ਵੀਡੀਓ ਦੀ। ਤੇ ਲਓ ਜੀ, ਅੱਜ ਦੀ ਵੀਡੀਓ ਲੈ ਕੇ ਆ ਗਏ ਆ ਆਪਣੇ ਸਾਰੇ ਵੀਰਾਂ ਭਰਾਵਾਂ ਲਈ। ਕਾਫੀ ਜ਼ਿਆਦਾ ਵੀਰਾਂ ਭਰਾਵਾਂ ਦੇ ਮੈਸੇਜ, ਫੋਨ, ਕਮੈਂਟ, ਹਰੇਕ ਵੀਡੀਓ ਥੱਲੇ ਕਮੈਂਟ ਹੁੰਦੇ ਹੀ ਹੁੰਦੇ ਸੀ, ਇੱਕ ਦੋ ਕਮੈਂਟ ਹੁੰਦੇ ਹੀ ਹੁੰਦੇ ਸੀਗੇ ਕਿ ਬਾਈ ਜੀ ਕੁੱਕੜ ਨੂੰ ਅਸੀਂ ਲਾਲ ਕਿੱਦਾਂ ਕਰੀਏ, ਠੀਕ ਆ ਜੀ। ਬਈ ਕੁੱਕੜ ਨੂੰ ਅਸੀਂ ਲਾਲ ਕਿੱਦਾਂ ਕਰੀਏ, ਸਰੀਰ ਲਾਲ ਕਰਨਾ ਵਾ, ਕਿੱਦਾਂ ਕਰੀਏ, ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਭਾਈ, ਜਿਹੜੀ ਲਾਲਗੀ ਹੁੰਦੀ ਆ, ਜਿਹੜਾ ਕੁੱਕੜ ਲਾਲ ਹੁੰਦਾ ਨਾ, ਦੋ ਤਰੀਕਿਆਂ ਨਾਲ ਲਾਲ ਹੁੰਦਾ ਵਾ, ਠੀਕ ਆ। ਇੱਕ ਵੀਡੀਓ ਮੇਰੀ ਤੁਸੀਂ ਪਿਛਲੀ ਜਾ ਕੇ ਦੇਖ ਲਓ, ਆਈ ਬਾਲ ਤੇ ਆਈਕਨ, ਠੀਕ ਆ ਜੀ, ਕਿ ਉਹ 'ਚ ਮੈਂ ਦੱਸਿਆ ਹੋਇਆ ਕਿ ਕੁੱਕੜ ਕਿਵੇਂ ਲਾਲ ਹੁੰਦਾ ਬਿਨਾਂ ਇਸ ਚੀਜ਼ ਤੋਂ, ਠੀਕ ਆ ਜੀ। ਆ ਜਿਹੜੀ ਆ ਚੀਜ਼ ਆ ਰੱਖੀ ਉਹ ਆਪਾਂ, ਤੁਸੀਂ ਥੰਬਨੇਲ ਤੇ ਵੀ ਦੇਖਿਆ ਵਾ, ਆ ਜਿਹੜੀ ਆਪਾਂ ਚੀਜ਼ ਰੱਖੀ ਉਹ ਆ, ਆਹ ਦੇਖੋ, ਬਿਲਕੁਲ ਬਲੈਡ ਹੀ ਆ, ਜਮੀ ਬਲੈਡ। ਥੋੜ੍ਹੀ ਜਿਹੀ ਮਹਿੰਗੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇੱਕ ਵਾਰੀ ਕਿੱਲੋ ਲੈ ਆਓ ਤੁਸੀਂ ਭਈ, ਤੁਹਾਡੇ 5 ਤੋਂ 6 ਕੁੱਕੜ ਬਹੁਤ ਵਧੀਆ ਸੁਰਖੀ ਵਿੱਚ ਆ ਜਾਣਗੇ, ਲਾਲੀ ਵਿੱਚ ਆ ਜਾਣਗੇ ਜੀ, ਠੀਕ ਆ। ਇਹਦੇ ਨਾਲ ਨਾਲ ਮਿਹਨਤ ਵੀ ਆ ਥੋੜ੍ਹੀ ਜਿਹੀ, ਠੀਕ ਆ ਬਾਬਾ ਜੀ। ਇਹ ਨਹੀਂ ਦੇਖਣਾ ਕਿ ਬਾਈ ਆਹ ਤੁੰਨ ਦਿੱਤੀ ਆ ਵੀ ਚੱਲ ਬਈ ਕੁੱਕੜ ਲਾਲ ਹੋ, ਨਹੀਂ, ਠੀਕ ਆ। ਬਾਬੇ ਨਾਨਕ ਤੋਂ ਡਰਨਾ ਸਿੱਖੋ, ਠੀਕ ਆ ਜੀ। ਕੋਈ ਇੱਦਾਂ ਦੀ ਅੱਜ ਤੱਕ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਆਈ, ਬਿਨਾਂ ਮਿਹਨਤ ਤੋਂ ਇੱਦਾਂ ਚੀਜ਼ਾਂ ਪਾ ਦਿਓ ਤਾਂ ਕੁੱਕੜ ਵਧੀਆ ਲਾਲ ਹੋ ਜਾਊਗਾ ਜਾਂ ਕੁੱਕੜ ਵਧੀਆ ਸਟੈਂਡ ਹੋ ਜਾਊਗਾ ਜੀ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ, ਇਹ ਮੈਂ ਹਜੇ 2 ਕੁ ਦਿਨ ਹੀ ਆ, 2 ਦਿਨ ਹੀ ਹੋਏ ਆ, ਠੀਕ ਆ ਜੀ। ਤਜਰਬਾ ਤਾਂ ਬਹੁਤ ਪਹਿਲਾਂ ਦਾ ਆਪਣੇ ਨੂੰ, ਦਿਨ 2 ਹੀ ਹੋਏ ਨੇ, ਆਪਣੇ ਸ਼ੈਂਪੂ ਨੂੰ ਖਵਾਉਣੀ ਸ਼ੁਰੂ ਕੀਤੀ ਆਪਾਂ, ਠੀਕ ਆ ਜੀ। ਤੇ ਇਹ ਹੈਗੀ ਆ ਜੀ ਚੁਕੰਦਰ, ਅਕਸਰ ਤੁਹਾਨੂੰ ਪਤਾ ਹੋਣਾ ਇਹ ਚੁਕੰਦਰ, ਤੇ ਆਹ ਚੁਕੰਦਰ ਦੇ ਹੈਗੇ ਪੱਤੇ, ਠੀਕ ਆ ਜੀ।
ਆਹ ਚੁਕੰਦਰ ਆ, ਚੁਕੰਦਰ ਦੇ ਪੱਤੇ, ਦੋਵੇਂ ਚੀਜ਼ਾਂ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਆ ਜੀ ਅਸੀਲਾਂ ਦੇ ਵਿੱਚ, ਠੀਕ ਆ। ਆਹ ਜਿਹੜੇ ਪੱਤੇ ਛੱਤੇ ਆ, ਇਹ ਤੁਸੀਂ ਫੀਮੇਲਾਂ ਨੂੰ ਪਾ ਸਕਦੇ ਆ, ਠੀਕ ਆ ਜੀ। ਤੇ ਫੀਮੇਲਾਂ ਬਹੁਤ ਖੁਸ਼ ਹੋ ਕੇ ਖਾਂਦੀਆਂ ਵਾ, ਬੰਦਾ ਬਣ ਜਾ, ਫੀਮੇਲਾਂ ਬਹੁਤ ਖੁਸ਼ ਹੋ ਕੇ ਖਾਂਦੀਆਂ ਵਾ, ਠੀਕ ਆ ਜੀ। ਤੇ ਜਿਹੜੀ ਆਹ ਚੀਜ਼ ਆ ਚੁਕੰਦਰ ਆ, ਇਹ ਵੀ ਤੁਸੀਂ ਇਹ ਨਹੀਂ ਕਿ ਛੋਟੇ ਛੋਟੇ ਜਿੱਦਾਂ ਮੈਂ ਟੋਟੇ ਕੀਤੇ ਹੋ ਆ, ਠੀਕ ਆ, ਇਹ ਵੀ ਇਹ ਨਹੀਂ ਕਿ ਸਿੱਧੇ ਟੋਟੇ ਕੀਤੇ ਤਾਂ ਕੁੱਕੜ ਮੂਹਰੇ ਸਿੱਟ ਤੇ ਖਾ ਲੂਗਾ। ਕੋਈ ਕੁੱਕੜ ਹੋਊਗੇ ਖਾ ਲੈਂਦੇ ਨੇ, ਠੀਕ ਆ ਜੀ, ਕਿ ਕੋਈ ਕੁੱਕੜ ਨਹੀਂ ਖਾਂਦੇ। ਆ ਸ਼ੈਂਪੂ ਆਪਣਾ ਇਹ ਨਹੀਂ ਖਾਂਦਾ ਹੈਗਾ। ਇਹਨੂੰ ਦੇਣੀ ਕਿੱਦਾਂ ਵਾ? ਛੋਟੇ ਛੋਟੇ ਹਿੱਸਿਆਂ 'ਚ, ਟੋਟਿਆਂ 'ਚ ਕਰ ਲਈ ਇਹ ਨਿੱਕੇ ਨਿੱਕਿਆਂ 'ਚ, ਠੀਕ ਆ ਜੀ, ਜਿੱਦਾਂ ਮੈਂ ਕੀਤੀ ਹੋਈ ਆ। ਇਹਨੂੰ ਤੁਸੀਂ ਕਰਕੇ ਆ ਸੋਟਾ, ਕੁੰਡੀ ਸੋਟਾ ਛੋਟਾ ਜਿਹਾ, ਠੀਕ ਆ ਜੀ, ਇਹਦੇ ਵਿੱਚ ਸਿੱਟ ਲੈਣੀ ਆ ਆਹ ਚੀਜ਼ਾਂ। ਆਹ ਸਿੱਟ ਲਈਆਂ ਜੀ ਇਹਦੇ ਵਿੱਚ ਇੰਜ, ਠੀਕ ਆ ਜੀ। ਇਹ ਕੁੱਟ ਲੈਣੀ ਆ। ਆਹ ਦੇਖੋ ਇੰਜ, ਆਹ ਲਓ, ਤੁਹਾਨੂੰ ਕੁੱਟ ਕੇ ਵੀ ਵਿਖਾ ਦਿੰਨੇ ਆ। ਇਹ ਨਾ ਬਿਲਕੁਲ ਚੂਰਾ ਜਿਹਾ ਬਣ ਜਾਊਗਾ, ਮਤਲਬ ਗੁੱਦਾ ਜਿਹਾ ਬਣ ਜਾਊਗਾ, ਠੀਕ ਆ ਜੀ। ਆਹ ਤੁਹਾਨੂੰ ਮੈਂ ਗੁੱਦਾ ਕਰਕੇ ਹੀ ਦਿਖਾਵਾਂ, ਫਿਰ ਵੀਰ ਭਰਾ ਕਹਿੰਦੇ ਹੁੰਦੇ ਆ ਕਿ ਬਾਈ ਸਾਨੂੰ ਕਰਕੇ ਦੇ ਕੇ ਫੇਰ ਦਿਖਾਇਆ ਕਰੋ, ਠੀਕ ਆ ਜੀ। ਆਹ ਨਾ ਇੰਜ ਗੁੱਦਾ ਜਿਹਾ ਬਣ ਜਾਣਾ ਇਹਦਾ। ਆਹ ਲਓ, ਆਹ ਬਣ ਗਿਆ ਗੁੱਦਾ ਜਿਹਾ। ਆਹ ਗੁੱਦਾ ਜਿਹਾ ਤੁਸੀਂ ਕੀ ਕਰਨਾ ਵਾ, ਕੁੱਕੜ ਨੱਪ ਕੇ, ਠੀਕ ਆ ਜੀ, ਕੁੱਕੜ ਨੂੰ ਨੱਪ ਲੈਣਾ ਵਾ। ਕੁੱਕੜ ਨੂੰ ਨੱਪ ਕੇ ਫੇਰ ਉਹਦੇ ਤੁੰਨ ਦੇਣੀ ਹੈ। ਆਹ ਲਓ, ਆਹ ਦੇਖੋ ਜੀ, ਠੀਕ ਆ, ਪੇਸਟ ਜਿਹਾ ਬਣ ਜਾਊਗਾ ਇਹ। ਇਹ ਹੁਣ ਮੈਂ ਦੇ ਕੇ ਤੁਹਾਨੂੰ ਮੈਂ ਦਿਖਾ ਨਹੀਂ ਸਕਦਾ, ਦੇਖੋ ਬਲੱਡ ਹੀ ਆ ਉਹਦਾ, ਲਾਲੀ ਆ। ਤੇ ਨੰਬਰ 2, ਹੋਰ ਵੱਡੀ ਗੱਲ, ਹੋਰ ਵੱਡੀ ਗੱਲ ਤੇ ਹੋਰ ਮੇਨ ਗੱਲ, ਠੀਕ ਆ ਜੀ। ਮੇਨ ਗੱਲ ਇਹ ਆ ਭਈ ਇਹ ਠੰਡੀ ਹੁੰਦੀ ਆ, ਠੀਕ ਆ। ਜਿਹੜਾ ਕੁੱਕੜ ਦਾਣਾ ਪਾਣੀ ਚੱਕਣਾ ਬੰਦ ਕਰ ਦੇਵੇ, ਹਨਾ, ਹੁਣ ਜਿੱਦਾਂ ਪੱਠਾ ਨਵੀਂ ਜਵਾਨੀ 'ਚ ਆਇਆ ਸ਼ੈਂਪੂ ਆਹ, ਹਜੇ ਕੀ ਜਵਾਨ ਹੋਇਆ ਹੈਗਾ ਤਾਂ ਬੱਚਾ ਹੀ ਆ ਹਜੇ, ਪਿੱਛੇ ਆ ਬਲੈਕ ਹੀ ਆ ਖੜਾ, ਠੀਕ ਆ ਜੀ। ਇਹ ਵੀ ਹੁਣ ਤਲਖੀ ਕਰਦਾ ਪਿਆ ਕਿਉਂਕਿ ਮੌਸਮ ਦੇ ਹਿਸਾਬ ਨਾਲ ਨਾ ਬੰਦ ਬੰਦ ਜਿਹਾ ਮੌਸਮ ਆ, ਠੀਕ ਆ, ਪ੍ਰੋਪਰ ਤਰੀਕੇ ਨਾਲ ਗਰਮੀ ਵੀ ਨਹੀਂ ਆਈ, ਉਹ ਹੁੰਮ ਜਿਹਾ ਵਾ, ਠੀਕ ਆ ਜੀ। ਇਸ ਮੌਸਮ ਦੇ ਵਿੱਚ ਬਹੁਤ ਸਾਰੇ ਜਿਹੜੇ ਪਰਿੰਦੇ ਆ ਨਾ, ਉਹ ਕੀ ਕਰਦੇ ਨੇ, ਤਲਖੀ ਕਰਦੇ ਨੇ, ਅੰਦਰੋਂ ਖੁਸ਼ਕ ਹੋ ਜਾਂਦੇ ਨੇ, ਠੀਕ ਆ, ਕਿਉਂਕਿ ਅਸੀਂ ਬਾਜਰਾ ਤੁੰਨੀ ਦਾ ਉਹਨਾਂ ਨੂੰ ਜਾਂ ਜੋ ਵੀ ਪਾਈਦਾ ਵਾ, ਠੀਕ ਆ ਜੀ। ਬਾਜਰਾ ਪਹਿਲੀ ਗੱਲ ਤਾਂ ਬੰਦ ਕਰ ਦਿਓ, ਠੀਕ ਆ। ਜੇ ਬਾਜਰਾ ਪਾਉਣਾ ਵੀ ਆ, ਖਿੱਚਵਾਂ ਬਾਜਰਾ ਪਾਉਣਾ, ਭੇਂ ਕੇ ਬਾਜਰਾ ਪਾਉਣਾ ਵਾ, ਇੱਦਾਂ ਨਹੀਂ ਕਿ ਚੱਕਿਆ ਤਾਂ ਪਾ ਤਾ ਵੀ ਚੱਲ ਜਾ, ਨਹੀਂ, ਇੱਦਾਂ ਨਹੀਂ ਕਰਨਾ, ਠੀਕ ਆ। ਕੁੱਕੜ ਹੋਰ ਤਲਖੀ ਕਰੂਗਾ ਜ਼ਿਆਦਾ। ਅਤੇ ਆਹ ਜਿਹੜੀ ਚੀਜ਼ ਹੁੰਦੀ ਹੈ, ਇਹ ਠੰਡੀ ਹੁੰਦੀ ਹੈ। ਇਹ ਤੁਸੀਂ ਹਫ਼ਤੇ ਦੇ ਵਿੱਚ 3 ਤੋਂ 4 ਦਿਨ, ਠੀਕ ਆ ਜੀ, 3 ਤੋਂ 4 ਦਿਨ ਕੁੱਕੜ ਨੂੰ ਦੇਣੀ ਦੇਣੀ ਆ ਇੱਕ ਹਫ਼ਤੇ ਦੇ ਵਿੱਚ। ਦੇਣੀ ਕਿੱਦਾਂ ਉਹ ਮੈਂ ਤੁਹਾਨੂੰ ਦੱਸਤਾ ਵਾ ਕਿੱਦਾਂ ਦੇਣੀ ਆ, ਠੀਕ ਆ ਜੀ। ਆਹ ਜਿਹੜੇ ਪੱਤੇ ਛੱਤੇ ਆ, ਇਹ ਤੁਸੀਂ ਊਂ ਰੋਜ਼ ਹੀ ਚਾਰੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਜੀ। ਤੇ ਆ ਜਿੱਦਾਂ ਇੱਕ ਦਿਨ ਛੱਡ ਕੇ ਚੀਜ਼ ਦੇਤੀ, ਜਿੱਦਾਂ ਵੀ ਤੁਹਾਡਾ ਕੰਮ ਲੋਟ ਆਉਂਦਾ ਉਸ ਹਿਸਾਬ ਨਾਲ ਤੁਸੀਂ ਕਰ ਲੈਣਾ ਵਾ, ਠੀਕ ਆ ਜੀ। ਤੇ ਚੀਜ਼ ਬਹੁਤ ਬੈਸਟ ਆ ਇਹ। ਤੇ ਜੋ ਚੀਜ਼ ਮੈਂ ਤੁਹਾਨੂੰ ਪਤਾ ਦੱਸਦਾ ਹੁੰਦਾ ਵਾ, ਪਹਿਲਾਂ ਤਜਰਬਾ ਕੀਤਾ, ਠੀਕ ਆ ਜੀ, ਪਹਿਲਾਂ ਟੈਸਟ ਕੀਤਾ ਕਿ ਹਾਂ ਬਈ ਕਰਦਾ ਵੀ ਹੈ ਕੰਮ ਇਹ ਜਾਂ ਨਹੀਂ, ਠੀਕ ਆ ਜੀ। ਤੇ ਉਦੋਂ ਦੂਏ ਨੰਬਰ 'ਤੇ ਆਹ ਚੀਜ਼ ਦੇ ਕੇ ਕੁੱਕੜ ਨੂੰ ਮਾੜੀ ਮੋਟੀ ਹੱਥ ਫਰਾਈ ਕਰਨੀ ਹੈ ਜੀ। ਹੱਥ ਫੇਰਨਾ ਉਹਦੇ, ਠੀਕ ਆ ਜੀ, ਹੱਥ ਫੇਰਨਾ ਬਿਲਕੁਲ ਹਲਕੇ ਹੱਥਾਂ ਨਾਲ, ਬਿਲਕੁਲ ਜਿੰਨਾ ਟਾਈਟ ਹੱਥ ਫੇਰੂਗੇ ਉਨਾ ਕੁੱਕੜ ਟੈਟ ਉਤਰੂਗਾ ਮੈਦਾਨ ਦੇ ਵਿੱਚ। ਜਿੰਨਾ ਪੋਲੇ ਪੋਲੇ ਹੱਥ ਫੇਰੂਗੇ, ਸੌਫਟਲੀ ਹੱਥ ਫੇਰੂਗੇ, ਉਨਾ ਖੁੱਲ੍ਹ ਕੇ ਕੁੱਕੜ ਉਤਰੂਗਾ, ਸੁਰਖ ਪੂਰਾ ਹੋਊਗਾ, ਠੀਕ ਆ ਜੀ। ਤੇ ਪਿਛਲੀ ਵੀਡੀਓ ਦਾ ਕਮੈਂਟ ਸੀਗਾ ਧੌਣ ਕਿੱਦਾਂ ਮੋਟੀ ਕੀਤੀ ਜਾਵੇ, ਧੌਣ ਕਿੱਦਾਂ ਪਕਾਈ ਜਾਵੇ। ਨੰਬਰ 1 ਤਪਾਈਆਂ ਕਰੋ। ਇਹ ਟੌਪਿਕ ਉਹਦਾ ਬਹੁਤ ਲੰਬਾ ਵਾ ਧੌਣ ਪੱਕੀ ਕਰਨ ਦਾ, ਸ਼ਾਰਟ 'ਚ ਮੈਂ ਤੁਹਾਨੂੰ ਦੱਸ ਦਵਾਂ, ਬਾਕੀ ਵੀਡੀਓ ਆਊਗੀ ਵਧੀਆ ਇਹਦੇ ਵਿੱਚ, ਠੀਕ ਹੈ ਜੀ, ਪੂਰੀ ਜੜ੍ਹ ਤੋਂ ਲੈ ਕੇ ਟਾਹਣੀ ਤੱਕ। ਤੇ ਨੰਬਰ 1 ਧੌਣ 'ਤੇ ਟਕੋਰ ਕਰੋ, ਧੌਣ 'ਤੇ ਮਾਲਿਸ਼ ਕਰੋ, ਠੀਕ ਆ ਜੀ। ਤੇ ਸੇਕੇ ਰਾਤ ਨੂੰ ਲਾਉਣੇ ਆ, ਦਿਨੇ ਸੇਕੇ ਨਹੀਂ ਲਾਉਣੇ, ਉਹ ਵੀ ਨੋਰਮਲ ਲਾਉਣੇ ਆ ਸੇਕੇ, ਠੀਕ ਆ ਜੀ। ਤੇ ਸੇਕੇ ਇਨ ਦਾ ਮੀਨਸ ਭਾਵੇਂ ਤੁਸੀਂ ਸੂਤੀ ਕੱਪੜੇ ਨਾਲ ਲਾ ਦਿਓ, ਠੀਕ ਆ ਜੀ, ਭਾਵੇਂ ਤੁਸੀਂ ਕਹਿਣ ਦਾ ਮਤਲਬ ਰੁਮਾਲ ਨਹੀਂ ਆਉਂਦੇ ਅੱਜ ਕੱਲ੍ਹ, ਹੈ ਨਾ, ਨੋਰਮਲ ਜਿਹੜੇ ਰੁਮਾਲ ਹੁੰਦੇ ਨੇ ਪੌਣੇ ਟੈਪ, ਪੌਣਾ ਜਿਹਨੂੰ ਆਪਾਂ ਕਹਿੰਦੇ, ਜਿਹ 'ਚ ਰੋਟੀਆਂ ਵਲੇਟ ਕੇ ਰੱਖੀ ਦੀਆਂ, ਠੀਕ ਆ ਜੀ। ਉਹ ਜਿਹੜਾ ਕੱਪੜਾ ਹੁੰਦਾ ਉਹਦੇ ਵਿੱਚ ਕੱਲੀ ਕੱਲੀ ਜਿਹੜੀ ਕੱਲਾ ਕੱਲਾ ਧਾਗਾ ਹੁੰਦਾ ਨਾ, ਸਰੀਰ ਦੇ ਨਾਲ ਟੱਚ ਹੁੰਦਾ। ਸਿੰਥੈਟਿਕ ਦਾ ਕੱਪੜਾ ਨਹੀਂ ਲੈਣਾ, ਸ਼ਨੀਲ ਦਾ ਕੱਪੜਾ ਨਹੀਂ ਲੈਣਾ, ਲੈਣਾ ਸੂਤੀ ਆ, ਬੰਦਾ ਬਣ ਜਾ। ਆ 2 ਦਿਨ ਹੋਏ ਨੇ ਇਹਨੂੰ ਆ ਦਿੱਤਿਆਂ ਨੂੰ ਸਮਾਨ, ਠੀਕ ਆ ਜੀ। ਆ ਧੌਣ ਧੂਣ ਲਾਲ ਕਰ ਗਿਆ, ਪੋਟਾ ਪੂਟਾ ਲਾਲ ਕਰ ਗਿਆ, ਛਾਤੀ ਛੂਤੀ ਲਾਲ ਕਰ ਗਿਆ, ਠੀਕ ਆ ਜੀ। ਦਿਨ 2 ਹੀ ਹੋਏ ਨੇ ਹਜੇ, ਤੇ ਰਿਜ਼ਲਟ ਬਹੁਤ ਬੈਸਟ ਆ, ਤਾਂ ਕਰਕੇ ਆਪਣੇ ਸਾਰੇ ਵੀਰਾਂ ਭਰਾਵਾਂ ਨੂੰ ਦੱਸਤਾ। ਇੱਕ ਤਾਂ ਠੰਡੀ ਹੁੰਦੀ ਆ, ਠੀਕ ਆ ਜੀ। ਦੂਏ ਨੰਬਰ 'ਤੇ ਕੁੱਕੜ ਦਾਣਾ ਚੱਕਣਾ ਬੰਦ ਕਰ ਜਾਵੇ ਤਾਂ ਬੈਸਟ ਆ ਇਹ, ਠੀਕ ਆ। ਤੇ ਜੇਕਰ ਦਾਣਾ ਚੱਕਦਾ ਵੀ ਆ ਪਰ ਘੱਟ ਚੱਕਦਾ ਵਾ, ਫੇਰ ਵੀ ਆਹ ਚੀਜ਼ ਦੀ ਬੈਸਟ ਆ। ਕੁੱਕੜ ਲਾਲ ਨਹੀਂ ਵੀ ਕਰਨਾ, ਊਂ ਵੀ ਪਾਓ ਤੁਸੀਂ ਗਰਮੀਆਂ ਲਈ ਦੀ ਬੈਸਟ ਤਰੀਕਾ ਇਹ, ਠੀਕ ਆ। ਊਂ ਹਰਾ ਹੁਰਾ ਜ਼ਿਆਦਾ ਰੱਖਣਾ ਤੁਸੀਂ ਕੁੱਕੜਾਂ ਨੂੰ, ਖੀਰੇ ਹੋ ਗਏ, ਸ਼ਲਗਮ ਹੋ ਗਏ, ਆਹ ਚੀਜ਼ ਹੋ ਗਈ। ਗੋਭੀ ਨਹੀਂ ਭੁੱਲ ਕੇ ਪਾਉਣੀ, ਕਦੀ ਵੀ ਨਹੀਂ ਪਾਉਣੀ, ਬਾਏ ਦਾ ਘਰ ਹੁੰਦਾ, ਠੀਕ ਆ ਜੀ। ਤੇ ਚੀਜ਼ ਬਹੁਤ ਬੈਸਟ ਆ, ਅਜਮਾ ਕੇ ਦੇਖਿਓ, ਪਰਖ ਕੇ ਦੇਖਿਓ, ਫਿਰ ਦੱਸਿਓ ਕਿੱਦਾਂ ਦੀ ਲੱਗੀ ਚੀਜ਼ ਤੇ ਨੁਕਸਾ। ਤੇ ਕਹਿਣ ਦਾ ਮਤਲਬ ਤੁਸੀਂ ਆਪ ਆਪਣੇ ਮੂੰਹੋਂ ਕਹੋਗੇ ਕਿ ਨਹੀਂ ਸੁੱਖੀ ਬਾਈ ਰਿਜ਼ਲਟ ਟੌਪ ਆ।
ਬਈ ਰਿਜ਼ਲਟ ਨੇ ਸਵਾਦ ਲਿਆ ਤਾ, ਠੀਕ ਆ ਜੀ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ, ਠੀਕ ਆ, ਕੱਲੀ ਕੱਲੀ ਚੀਜ਼ ਨੋਟ ਕਰਿਆ ਕਰੋ। ਬਾਕੀ ਅੱਜ ਦੀ ਵੀਡੀਓ ਲਈ ਇਹੀ ਸੀਗਾ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਦਿਓ ਸਾਨੂੰ ਇਜਾਜ਼ਤ, ਠੀਕ ਆ ਜੀ। ਆਪ ਦਾ ਰੱਖਿਓ ਧਿਆਨ, ਆਪਦੇ ਮਾਪਿਆਂ ਦਾ, ਆਪਦੇ ਸ਼ੌਂਕ ਸ਼ਿਕਾਰ ਦਾ, ਆਪਦੇ ਕਾਰੋਬਾਰ ਦਾ। ਚੰਗਾ ਜੀ, ਹੁਣ ਅਸੀਂ ਵੀ ਦੇ ਲਈਏ ਮਾੜੀ ਮੋਟੀ ਇਹਨੂੰ ਤੇ ਬਲੈਕੀਏ ਨੂੰ। ਸਿਲਕੀ ਆਪਣੀ ਬੈਠੀ ਉਹ ਆਂਡਿਆਂ ਤੇ, 2 ਆਂਡੇ ਉਹਨੇ ਤੋੜ ਲਏ, ਤੁਹਾਨੂੰ ਦੱਸਿਆ ਸੀ 8 ਆਂਡੇ ਰਹਿ ਗਏ ਆ। ਬਾਕੀ ਦੇਖੋ ਕਿੰਨਿਆਂ 'ਚ ਬਣਦੀ ਆ ਜਾਨ, ਕਿੰਨਿਆਂ 'ਚ ਨਹੀਂ। ਬਾਕੀ ਚੰਗਾ ਜੀ, ਮਿਲਦੇ ਆ, Sat Sri ਅਕਾਲ।